ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ ਜਸਵੀਰ ਕੌਰ ਰਸੋਈ ਦੇ ਵਿੱਚ। ਅੱਜ ਜੀ ਬਣੂਗਾ ਜਸਵੀਰ ਕੌਰ ਰਸੋਈ ਦੇ ਵਿੱਚ ਅੰਮ੍ਰਿਤਸਰੀ ਪਰਾਠਾ ਮਸਾਲਾ ਬਣਾਵਾਂਗੇ ਆਪਾਂ। ਪਰੌਠਿਆਂ ਵਾਲਾ ਨਾ ਮਸਾਲਾ ਤਿਆਰ ਕਰਾਂਗੇ ਅੰਮ੍ਰਿਤਸਰੀ। ਉਹਦੇ ਲਈ ਆਪਾਂ ਨਾ ਕਾਲੀਆਂ ਮਿਰਚਾਂ ਲਈਆਂ ਤੇ ਇੱਧਰ ਲਿਆ ਜੀ ਆਪਾਂ ਧਨੀਆ, ਤੇ ਜਿਹੜੇ ਮਸਾਲੇ ਆਪਾਂ ਹੋਰ ਵੀ ਪੈਣਗੇ ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ। ਇੱਧਰ ਆਪਾਂ ਆਟਾ ਲੈ ਲਿਆ ਤੇ ਇਹ ਆਪਾਂ ਨਾ ਪਰਾਠਾ ਬਣਾਵਾਂਗੇ ਫਿਰ ਮਸਾਲੇ ਨਾਲ। ਤੇ ਹਾਂਜੀ, ਹੁਣ ਆਪਾਂ ਨਾ ਸ਼ੁਰੂ ਕਰਦੇ ਆਂ। ਸਭ ਤੋਂ ਪਹਿਲਾਂ ਆਪਾਂ ਨਾ ਕਾਲੀਆਂ ਮਿਰਚਾਂ ਨੂੰ ਨਾ ਰੋਸਟ ਕਰਾਂਗੇ। ਹੁਣ ਆਪਾਂ ਗੈਸ ਔਨ ਕਰਦੇ ਆਂ। ਆਪਾਂ ਗੈਸ ਔਨ ਕਰ ਲਿਆ, ਉੱਤੇ ਪੈਨ ਰੱਖ ਲਿਆ। ਹੁਣ ਇਹ ਆਪਣੀਆਂ ਕਾਲੀਆਂ ਮਿਰਚਾਂ ਨਾ ਡੇਢ ਚਮਚ ਹੈ, ਜਿਹੜਾ ਆਪਾਂ ਘਰੇ ਚਮਚ ਆਮ ਵਰਤਦੇ ਆ ਨਾ, ਉਹੀ ਚਮਚ ਹੈ, ਉਸ ਹਿਸਾਬ ਨਾਲ ਆਪਾਂ ਡੇਢ ਚਮਚ ਪਾਇਆ। ਤੇ ਆਪਾਂ ਹੁਣ ਇਹਨੂੰ ਥੋੜ੍ਹਾ ਜਿਹਾ ਨਾ ਵੀ ਸੁਕਾ ਜੇ ਲਵਾਂਗੇ, ਵਿੱਚ ਕੋਈ ਗਿੱਲਾਪਨ ਹੁੰਦਾ ਨਾ ਇਹਨਾਂ ਦੇ, ਤੇ ਰੋਸਟ ਜਿਹੀਆਂ ਕਰ ਲੈਂਦੇ ਆਪਾਂ ਡਰਾਈ ਰੋਸਟ। ਤੇ ਕਰਾਂਗੇ ਸਿਰਫ ਇੱਕ ਮਿੰਟ, ਬਾਹਲਾ ਟਾਈਮ ਨਹੀਂ ਕਰਦੇ ਆਪਾਂ, ਇੱਕੋ ਹੀ ਮਿੰਟ ਕਰਾਂ। ਹਾਂਜੀ, ਇੱਕ ਮਿੰਟ ਹੋ ਗਿਆ ਤੇ ਹੁਣ ਆਪਾਂ ਇਹਨੂੰ ਨਾ ਬਾਹਰ ਕੱਢ ਦਿੰਨੇ ਆ। ਜਦੋਂ ਠੰਡੀਆਂ ਹੋ ਗਈਆਂ ਉਦੋਂ ਆਪਾਂ ਪੀਸਾਂਗੇ। ਹੁਣ ਆਪਾਂ ਇੱਧਰ ਆ ਦੋ ਚਮਚ ਨਾ, ਦੋ ਚਮਚ ਆਪਣੇ ਹੈਗੇ ਧਨੀਏ ਦੇ। ਹੁਣ ਆਪਾਂ ਇਹਨੂੰ ਵੀ ਡਰਾਈ ਰੋਸਟ ਕਰ ਲਾਂਗੇ, ਇਹਨੂੰ ਵੀ ਇੱਕ ਦੋ ਮਿੰਟ ਕਰਾਂਗੇ ਬਸ। ਹਾਂਜੀ, ਜੀਰਾ ਵੀ ਆਪਣਾ ਵਧੀਆ ਰੋਸਟ ਹੋ ਗਿਆ, ਇਹਨੂੰ ਵੀ ਆਪਾਂ ਪਲੇਟ 'ਚ ਕੱਢ ਦਿੰਨੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਹੁਣ ਆਪਾਂ ਦੋ ਚਮਚ ਆਪਣੇ ਹੈਗੇ ਜੀਰੇ ਦੇ, ਤੇ ਇੱਧਰ ਪੰਜ ਸੱਤ ਹੈਗੀਆਂ ਆਪਣੇ ਕੋਲ ਲਾਲ ਮਿਰਚਾਂ, ਇਹ ਪਾ ਦਿਆਂਗੇ ਆਪਾਂ ਕੱਟ ਕੇ। ਹੁਣ ਇਹਨਾਂ ਨੂੰ ਵੀ ਆਪਾਂ ਨਾ ਰੋਸਟ ਕਰ ਲਾਂਗੇ। ਆਪਣਾ ਜੀ ਜੀਰਾ ਤੇ ਮਿਰਚਾਂ ਵੀ ਵਧੀਆ ਰੋਸਟ ਹੋ ਗਈਆਂ ਤੇ ਹੁਣ ਆਪਾਂ ਇਹਨੂੰ ਗੈਸ ਬੰਦ ਕਰ ਦਿੰਨੇ, ਇਹਨੂੰ ਕੱਢ ਲਾਂਗੇ ਆਪਾਂ ਬਾਹਰ ਪਲੇਟ ਦੇ ਵਿੱਚ। ਤੇ ਹੁਣ ਆਪਣਾ ਪੈਨ ਗਰਮ ਹੀ ਆ ਤੇ ਇਹਦੇ ਵਿੱਚ ਆਪਾਂ ਦੋ ਚਮਚ ਕਸੂਰੀ ਮੇਥੀ ਦੇ ਪਾ ਦਿਆਂਗੇ ਤੇ ਗੈਸ ਆਪਣਾ ਬੰਦ ਹੈ ਤੇ ਇਹਦੇ ਵਿੱਚ ਹੀ ਇਹਨੇ ਰੋਸਟ ਹੋ ਜਾਣਾ ਬਸ। ਹੁਣ ਆਪਾਂ ਨਾ ਮਸਾਲੇ ਪੀਸਣੇ ਸ਼ੁਰੂ ਕਰਦੇ ਆਂ। ਹੁਣ ਆਪਾਂ ਸਭ ਤੋਂ ਪਹਿਲਾਂ ਨਾ ਕਾਲੀਆਂ ਮਿਰਚਾਂ ਨੂੰ ਪੀਸਾਂਗੇ। ਇਹਨੂੰ ਆਪਾਂ ਪੀਸਾਂਗੇ ਥੋੜ੍ਹੀਆਂ ਜਿਹੀਆਂ ਦਰਦਰੀਆਂ ਜਿਹੀਆਂ, ਫਾਈਨ ਪਾਊਡਰ ਜਿਹਾ ਨਹੀਂ ਬਣਾਉਂਦੇ ਆਪਾਂ। ਤੇ ਜੱਗ ਦੇ ਵਿੱਚ ਆਪਾਂ ਪਾ ਲਿਆ। ਹਾਂਜੀ, ਆਪਾਂ ਨਾ ਕਾਲੀਆਂ ਮਿਰਚਾਂ ਦਰਦਰੀਆਂ ਜਿਹੀਆਂ ਪੀਸ ਲਈਆਂ। ਆਹ ਦੇਖੋ, ਫਾਈਨ ਪਾਊਡਰ ਜਿਹਾ ਨਹੀਂ ਬਣਾਇਆ ਆਪਾਂ। ਤੇ ਹੁਣ ਆਪਾਂ ਇਸ ਤਰ੍ਹਾਂ ਹੀ ਆਪਾਂ ਧਨੀਏ ਨੂੰ ਦਰਦਰਾ ਜਿਹਾ ਪੀਸ ਲਾਂਗੇ।
ਦਰਦਰਾ ਜਿਹਾ ਆਪਾਂ ਧਨੀਆ ਵੀ ਪੀਸ ਲਿਆ, ਬਾਹਲਾ ਫਾਈਨ ਪਾਊਡਰ ਨਹੀਂ ਆਪਾਂ ਬਣਾਉਣਾ, ਦਰਦਰਾ ਜਿਹਾ ਹੀ ਪੀਸਣਾ ਇਹਨਾਂ ਨੂੰ। ਤੇ ਹੁਣ ਆਪਾਂ ਪੀਸਾਂਗੇ ਆਪਣਾ ਮਿਰਚਾਂ ਤੇ ਜੀਰਾ। ਤੇ ਹੁਣ ਵਿੱਚ ਪਾ ਦਿਆਂਗੇ ਆਪਾਂ ਕਸੂਰੀ ਮੇਥੀ ਤੇ ਨਾਲੇ ਪਾ ਦਿਆਂਗੇ ਆਪਾਂ ਅੱਧਾ ਕੁ ਚਮਚ ਨਾ ਆਪਾਂ ਆਪਾਂ ਲਈ ਹੈ ਅਜਵਾਇਣ, ਇਹ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਮਸਾਲੇ ਵੀ ਪਾਵਾਂਗੇ। ਮਸਾਲੇ ਹੁਣ ਆਪਾਂ ਪਾਵਾਂਗੇ ਇੱਕ ਚਮਚ ਦੇਗੀ ਮਿਰਚ, ਦੋ ਚਮਚ ਆਪਣੇ ਹੈਗਾ ਚਾਟ ਮਸਾਲਾ, ਅਮਚੂਰ ਪਾਊਡਰ ਹੈ, ਤੇ ਕਾਲਾ ਨਮਕ ਹੈ ਇੱਕ ਚਮਚ, ਇੱਕ ਚਮਚ ਆਪਣਾ ਵਾਈਟ ਨਮਕ ਹੈ, ਚੌਥਾਈ ਚਮਚ ਆਪਣੇ ਹਿੰਗ ਹੈ। ਹੁਣ ਇਹ ਮਸਾਲੇ ਵੀ ਆਪਾਂ ਨਾ ਵਿੱਚ ਹੀ ਪਾ ਦਿਆਂਗੇ ਇਹਦੇ। ਹੁਣ ਵਿੱਚ ਪਾ ਕੇ ਨਾ ਆਪਾਂ ਇਹਨਾਂ ਨੂੰ ਪੀਸ ਲਾਂਗੇ। ਮਸਾਲਾ ਆਪਾਂ ਪੀਸ ਲਿਆ ਤੇ ਆਪਣਾ ਅੰਮ੍ਰਿਤਸਰੀ ਮਸਾਲਾ ਬਹੁਤ ਵਧੀਆ ਤਿਆਰ ਹੋ ਗਿਆ। ਤੇ ਹੁਣ ਧਨੀਆ ਤੇ ਕਾਲੀ ਮਿਰਚ ਤੇ ਵਿੱਚੇ ਸਾਰੇ ਆਪਾਂ ਮਸਾਲੇ ਪਾ ਦਿਆਂਗੇ। ਤੇ ਜਦੋਂ ਆਪਾਂ ਵੱਧ ਬਣਾਉਣਾ ਤਾਂ ਵੱਧ ਵੀ ਬਣਾ ਸਕਦੇ ਹਾਂ, ਤੇ ਇਸੇ ਹਿਸਾਬ ਨਾਲ ਆਪਾਂ ਚਮਚਿਆਂ ਦਾ ਵੀ ਮਾਤਰਾ ਵਧਾ ਸਕਦੇ ਹਾਂ। ਹੁਣ ਆਪਾਂ ਇਹਨੂੰ ਕਰ ਦਿਆਂਗੇ ਮਿਕਸ। ਦੇਖੋ, ਆਪਣਾ ਅੰਮ੍ਰਿਤਸਰੀ ਮਸਾਲਾ ਨਾ ਪਰੌਂਠਿਆਂ ਦਾ ਬਹੁਤ ਹੀ ਵਧੀਆ ਤਿਆਰ ਹੋ ਗਿਆ। ਤੇ ਹੁਣ ਮੈਂ ਤੁਹਾਨੂੰ ਪਰੌਂਠਾ ਬਣਾ ਕੇ ਵੀ ਵਿਖਾਉਂਗੀ। ਹੁਣ ਜੀ ਆਪਾਂ ਨਾ ਪਰੌਂਠਾ ਬਣਾਉਣਾ ਸ਼ੁਰੂ ਕਰਦੇ ਹਾਂ। ਆਪਣਾ ਕੋਲੇ ਆਟਾ ਪਹਿਲਾਂ ਤੋਂ ਗੁੰਨ ਕੇ ਆਪਾਂ ਰੱਖ ਲਿਆ ਸੀ, ਤੇ ਪੇੜੇ ਆਪਦੇ ਹਿਸਾਬ ਨਾਲ ਛੋਟੇ ਵੱਡੇ ਜਿੱਡੇ ਆਪਾਂ ਕਰਨੇ ਆ ਕਰ ਸਕਦੇ ਹਾਂ। ਤੇ ਮੈਂ ਤਾਂ ਵੱਡਾ ਸਾਰਾ ਪਰੌਂਠਾ ਬਣਾਉਂਗੀ, ਵੱਡਾ ਹੀ ਪੇੜਾ ਲਿਆ ਥੋੜ੍ਹਾ ਜਿਹਾ। ਹੁਣ ਆਪਾਂ ਇਹਨੂੰ ਵੇਲ ਲਾਂਗੇ। ਗੈਸ ਵੀ ਔਨ ਕਰ ਦਈਏ। ਰੋਟੀ ਆਪਾਂ ਵੇਲ ਲਈ। ਹੁਣ ਆਪਾਂ ਇਹਦੇ ਉੱਤੇ ਨਾ ਘਿਓ ਲਾ ਲਾਂਗੇ। ਇਹਨੂੰ ਆਪਾਂ ਨਾ ਸਵੇਰੇ ਨਾਸ਼ਤੇ ਦੇ ਵਿੱਚ ਵੀ ਪਰੌਂਠਾ ਬਣਾ ਸਕਦੇ ਹਾਂ, ਚਾਹ ਨਾਲ ਵੀ ਖਾ ਸਕਦੇ ਹਾਂ, ਆਪਾਂ ਦਹੀਂ ਨਾਲ ਵੀ ਖਾ ਸਕਦੇ ਹਾਂ। ਤੇ ਇਹਨੂੰ ਨਾ ਡੱਬੇ 'ਚ ਪਾ ਕੇ ਰੱਖ ਲਓ ਮਸਾਲੇ ਨੂੰ। ਕਈ ਵਾਰੀ ਘਰੇ ਸਬਜ਼ੀ ਨਾ ਹੋਵੇ ਤਾਂ ਪਰੌਂਠੇ ਬਣਾ ਕੇ ਆਪਾਂ ਦਹੀਂ ਨਾਲ ਵੀ ਖਾ ਸਕਦੇ ਹਾਂ। ਹੁਣ ਆਪਾਂ ਸਾਰੇ ਇਹਨੂੰ ਫੈਲਾ ਦਿਆਂਗੇ। ਆਪਾਂ ਇਹਨੂੰ ਤਿੰਨ ਚੁੰਡਾ ਵੀ ਬਣਾ ਸਕਦੇ ਹਾਂ, ਚਾਰ ਚੁੰਡਾ ਵੀ ਬਣਾ ਸਕਦੇ ਹਾਂ। ਮੈਂ ਬਣਾਉਂਗੀ ਚਾਰ ਚੁੰਡਾਂ ਵਾਲਾ। ਹੁਣ ਇਸ ਤਰ੍ਹਾਂ ਕਰਕੇ ਇਹਨੂੰ ਮੋੜ ਦਿਆਂਗੇ ਦੋਨਾਂ ਪਾਸਿਆਂ ਤੋਂ। ਹੁਣ ਆਪਾਂ ਬਣਾਉਣਾ ਸ਼ੁਰੂ, ਫੇਰ ਵੇਲ ਲਾਂਗੇ ਇਹਨੂੰ।
ਲਓ ਜੀ, ਪਰੌਂਠਾ ਆਪਾਂ ਵਧੀਆ ਵੇਲ ਲਿਆ ਤੇ ਬਹੁਤ ਵਧੀਆ ਤਿਆਰ ਹੋ ਗਿਆ। ਤੇ ਹੁਣ ਆਪਾਂ ਨਾ ਇੱਧਰ ਤਵਾ ਰੱਖਿਆ ਹੋਇਆ ਆਪਣਾ। ਹੁਣ ਆਪਾਂ ਇਹਦੇ ਉੱਤੇ ਨਾ ਥੋੜ੍ਹਾ ਜਿਹਾ ਘਿਓ ਪਾ ਦਿਆਂਗੇ ਤੇ ਫਿਰ ਆਪਾਂ ਆਟੇ ਨਾਲ ਸਾਰੇ ਫੈਲਾ ਦਿਆਂਗੇ ਇਹਨੂੰ ਇਸ ਤਰ੍ਹਾਂ ਕਰਕੇ। ਹੁਣ ਉੱਤੇ ਪਾ ਦਿਆਂਗੇ ਆਪਾਂ ਪਰੌਂਠਾ। ਹੁਣ ਆਪਾਂ ਪਰੌਂਠੇ ਦੇ ਨਾ ਘਿਓ ਲਾ ਦਿਆਂਗੇ। ਪਰੌਂਠੇ ਤਾਂ ਘਿਓ ਨਾਲ ਹੀ ਤਿਆਰ ਹੁੰਦੇ ਆ, ਫੇਰ ਹੀ ਸਵਾਦ ਲੱਗਦੇ। ਤੇ ਹੁਣ ਆਪਾਂ ਇਹਦੀ ਸਾਈਡ ਬਦਲ ਦਿੰਨੇ ਆ। ਹਾਂਜੀ, ਆਪਣਾ ਪਰੌਂਠਾ ਨਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਗੈਸ ਬੰਦ ਕਰ ਦਿੰਨੇ। ਇਹਨੂੰ ਹੁਣ ਆਪਾਂ ਪਲੇਟ 'ਚ ਰੱਖ ਲੈਣਾ। ਹੁਣ ਤੁਹਾਨੂੰ ਮੈਂ ਵਿਖਾਉਣੀ ਆ ਸਰਵ ਕਰਕੇ। ਆਪਾਂ ਜੀ ਸਰਵ ਕਰਤਾ। ਆਪਾਂ ਸਿੰਪਲ ਦਹੀਂ ਆ, ਕਾਲੀਆਂ ਮਿਰਚਾਂ ਵਾਲਾ ਨਮਕ ਹੈਗਾ ਤੇ ਇੱਧਰ ਪਰੌਂਠਾ। ਤੇ ਪਰੌਂਠੇ ਦੇ ਉੱਤੇ ਆਪਾਂ ਮੱਖਣੀ ਵੀ ਰੱਖ ਸਕਦੇ ਹਾਂ ਤੇ ਆਪਾਂ ਘਿਓ ਵੀ ਪਾ ਸਕਦੇ ਹਾਂ ਤੇ ਫੇਰ ਬਹੁਤ ਹੀ ਟੇਸਟੀ ਲੱਗਦਾ। ਤੇ ਆਪਾਂ ਚਾਹ ਨਾਲ ਸਵੇਰੇ ਨਾਸ਼ਤੇ 'ਚ ਵੀ ਇਹ ਪਰੌਂਠੇ ਬਣਾ ਸਕਦੇ ਹਾਂ ਆਪਾਂ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਹੜਾ ਪਹਿਲੀ ਵਾਰ ਦੇਖੂ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਤਾਂ ਹੁਣ ਜੀ ਇਹ ਕੰਚ ਦੀ ਵਰਤਮਾਨ ਸ਼ੀਸ਼ੀ 'ਚ ਪਾ ਲਿਆ ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਇਸ ਤਰ੍ਹਾਂ ਰੱਖ ਲਓ, ਜਦੋਂ ਵੀ ਘਰੇ ਕੋਈ ਸਬਜ਼ੀ ਨਾ ਹੋਵੇ ਫੇਰ ਵੀ ਬਣਾ ਸਕਦੇ ਆ, ਨਾਸ਼ਤੇ 'ਚ ਵੀ ਬਣਾ ਸਕਦੇ ਆ ਪਰੌਂਠੇ। ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।